ਜਿਹਦੇ ਤੋਂ ਸਾਡੀ ਸਰਕਾਰ ਹਜੇ ਮੂੰਹ ਬੰਦ ਕਰੀ ਬੈਠੀ ਹੈ, ਲੇਕਿਨ ਇਹ ਜ਼ਰੂਰ ਹੈ ਕਿ ਸਰਕਾਰ ਨੂੰ ਭੁਲੇਖਾ ਹੈ ਕਿ ਸ਼ਾਇਦ ਦੋ ਦਿਨ ਲੰਘ ਜਾਣਗੇ, ਚਾਰ ਦਿਨ ਲੰਘ ਜਾਣਗੇ, ਦਸ ਦਿਨ ਲੰਘ ਜਾਣਗੇ, ਇਹ ਸ਼ਾਇਦ ਮਸਲਾ ਠੰਡਾ ਪੈ ਜੇ। ਪਰ ਉਹਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅਜਿਹੇ ਮਸਲੇ ਕਦੇ ਠੰਡੇ ਨਹੀਂ ਪੈਂਦੇ ਹੁੰਦੇ। ਇਹ ਮਸਲਾ ਇਸ ਤੋਂ ਵੱਡਾ ਤੂਫਾਨ ਬਣ ਸਕਦਾ ਹੈ। ਸਰਕਾਰ ਨੂੰ ਇਹ ਤੇ ਸੋਚਣ ਦੀ ਲੋੜ ਹੈ, ਤੁਰੰਤ ਸੋਚੇ ਔਰ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਨ੍ਹਾਂ ਲੋਕਾਂ ਨੇ ਸਾਡੇ ਨੌਜਵਾਨ ਨੂੰ ਗੋਲੀ ਮਾਰੀ ਹੈ। ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਹੜੇ ਸਾਡੇ ਇਸ ਖੇਮੇ ਦੇ ਵਿੱਚ ਆ ਕੇ, ਸਾਡੇ ਧਰਨੇ ਜਗ੍ਹਾ ਤੇ ਆ ਕੇ ਸਾਡੇ ਨੌਜਵਾਨਾਂ ਨੂੰ ਚੁੱਕ ਕੇ ਲੈ ਕੇ ਗਏ ਨੇ। ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਜਿਨ੍ਹਾਂ ਨੇ ਸਾਡੇ ਇੱਥੇ ਖੜੇ ਵਹੀਕਲਾਂ ਦੀ ਤੋੜ ਭੰਨ ਕੀਤੀ ਹੈ। ਇਹ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ। ਸਾਨੂੰ ਪ੍ਰੋਟੈਕਟ ਕਰਨਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਆ ਪੁਲਿਸ ਕਾਹਦੇ ਲਈ ਲਾਈ ਹੈ ਇੱਥੇ? ਜਿਸ ਵੇਲੇ ਸਾਰਾ ਕੁਝ ਹੋ ਰਿਹਾ ਸੀ, ਉਸ ਵੇਲੇ ਜੇ ਅਸੀਂ ਸਾਡੇ ਨੌਜਵਾਨ ਜਾਂ ਅਸੀਂ ਕਿਤੇ ਕਿਸੇ ਤਰ੍ਹਾਂ ਦੀ ਮਾੜੀ ਮੋਟੀ ਐਕਸ਼ਨ ਹੁੰਦਾ ਹੈ ਤਾਂ ਫਟਾਫਟ ਮੋਬਾਈਲ ਕੱਢ ਕੇ ਖੜ ਜਾਂਦੇ ਨੇ ਕਿ ਇੱਕ ਇੱਕ ਗੱਲ ਨੂੰ ਅਸੀਂ ਰਿਕਾਰਡ ਕਰਨਾ ਹੈ। ਲੇਕਿਨ ਉਸ ਵੇਲੇ ਰਿਕਾਰਡ ਕਰਨ ਵਾਲੇ ਲੋਕ ਕਿੱਧਰ ਗਏ ਸੀ? ਸੋ ਮੇਰੀ ਬੇਨਤੀ ਹੈ ਕਿ ਇਹਨਾਂ ਸਰਕਾਰਾਂ ਦੀਆਂ ਨਿਕੰਮੀਆਂ ਨੀਤੀਆਂ ਕਰਕੇ ਸਾਡੇ ਨੌਜਵਾਨ ਦਾ ਹਜੇ ਅੰਤਮ ਸੰਸਕਾਰ ਨਹੀਂ ਹੋ ਸਕਿਆ।
ਬਾਈ, ਅਸੀਂ ਇਹਨਾਂ ਦੀ ਟੀਮ 'ਚ ਕੰਮ ਕਰਦੇ ਯਾਰ, ਕਰਨਾ ਪੈਂਦਾ।
ਇਸ ਲਈ ਅਸੀਂ ਸਾਰੇ, ਇੱਕ ਪਾਸੇ ਸਾਡਾ ਨੌਜਵਾਨ ਪਿਆ, ਫੈਸਲਾ ਲਿਆ ਕਿ ਆਪਾਂ ਗਮਗੀਨ ਮਾਹੌਲ 'ਚ ਹਾਂ। ਸਾਡਾ ਪੁੱਤ ਹੈ ਉਹ, ਅੱਜ ਬਾਪ ਦਾ ਉਸ ਬਾਪ ਦਾ ਪੁੱਤ ਨਹੀਂ ਰਿਹਾ, ਅੱਜ ਸਮੁੱਚੀ ਕਿਸਾਨ ਜਮਾਤ ਦਾ ਪੁੱਤ ਹੋ ਗਿਆ ਉਹ। ਤੇ ਸਾਡਾ ਬੱਚਾ ਹੈ, ਸਾਡਾ ਬੱਚਾ ਗਿਆ ਹੈ।